ਰੂਹਾਂ ਆਲੇ ਦੁਆਲੇ ਨਗਰਾਂ ਤੋਂ ਆ ਕੇ ਦੀਵਾਨ ਸੁਣਦੇ ਸਨ। ਕੁਝ ਬੰਦੇ ਐਸੇ ਵੀ ਆ ਕੇ ਬੈਠ ਜਾਂਦੇ ਸਨ ਜਿਹੜੇ ਕੇਵਲ ਤੇ ਕੇਵਲ ਦੇਖਣ ਵਾਸਤੇ ਹੀ ਆਉਂਦੇ ਆ, ਉੱਥੇ ਕੀ ਗੱਲ ਹੁੰਦੀ ਹੈ, ਕਿਹੜੀ ਗੱਲ ਕਰਦੇ ਆ। ਉਹਨਾਂ ਦਾ ਕੋਈ ਪ੍ਰੇਮ ਨਹੀਂ ਹੁੰਦਾ, ਕੇਵਲ ਦੇਖਣ ਪਰਖਣ ਹੀ ਜਾਂਦੇ ਆ। ਚਾਰ ਚਫੇਰੇ ਵਿਰੋਧ ਹੋਵੇ ਤੇ ਵਿਰੋਧ ਦੇ ਵਿੱਚ ਤਾਂ ਕੁਦਰਤੀ ਗੱਲ ਹੈ, ਵਿਰੋਧੀ ਆਦਮੀ ਆ ਕੇ ਬੈਠਦੇ ਆ ਵੀ ਉੱਥੇ ਕਰਦੇ ਕੀ ਆ। ਇਸੇ ਤਰ੍ਹਾਂ ਰਾਜੇ ਭੀਮ ਚੰਦ ਦਾ ਵਜ਼ੀਰ ਇੱਕ ਦੇਵੀ ਚੰਦ, ਉਹਨੂੰ ਪਹਾੜੀ ਰਾਜਿਆਂ ਨੇ ਸਲਾਹ ਕਰਕੇ ਭੇਜਿਆ ਸੀ ਵੀ ਤੂੰ ਸ਼ਰਧਾਲੂ ਬਣ ਕੇ ਚਲੇ ਜਾ, ਸ਼ਰਧਾਲੂ ਬਣ ਕੇ ਉੱਥੇ ਬੈਠਾ ਰਹੀਂ, ਸੇਵਾ ਵੀ ਕਰਦਾ ਰਹੀਂ, ਫਿਰ ਸਾਰਾ ਭੇਤ ਸਾਨੂੰ ਆ ਕੇ ਦੱਸੀਂ ਵੀ ਗੁਰੂ ਨੂੰ ਫੜੀਏ ਕਿੱਦਾਂ, ਇਹਦੀ ਕਮਜ਼ੋਰੀ ਕਿੱਥੇ ਹੈ। ਉਸ ਕਮਜ਼ੋਰੀ ਦੇ ਰਾਹੀਂ ਜਦੋਂ ਕੋਈ ਬੰਦਾ ਕਮਜ਼ੋਰੀ ਫੜਦਾ, ਕਿਸ ਰਸਤੇ ਅੰਦਰ ਵੜਿਆ ਜਾ ਸਕਦਾ, ਕਿਸ ਰਸਤੇ ਇਹਨੂੰ ਫੜਿਆ ਜਾ ਸਕਦਾ। ਉਹ ਬੈਠਿਆਂ ਬੈਠਿਆਂ ਕੁਦਰਤੀ ਗੱਲ ਹੈ, ਜਦੋਂ ਮਾੜਾ ਬੰਦਾ ਗੱਲ ਕਰਦਾ, ਉਹਨੇ ਮਾੜੇ ਕਮਾਏ ਹੁੰਦੇ ਆ, ਦੂਜਿਆਂ ਤੇ ਅਸਰ ਕਰ ਜਾਂਦੇ ਆ। ਉਹ ਜਿਹੜਾ ਚੰਗਾ ਬੰਦਾ ਚੰਗੇ ਬਚਨ ਕਮਾਏ ਹੁੰਦੇ ਆ, ਨਾਮ ਕਮਾਇਆ ਹੁੰਦਾ, ਉਹਦਾ ਚੰਗੀ ਗੱਲ ਅਸਰ ਦੂਜਿਆਂ ਤੇ ਕਰ ਜਾਂਦੀ ਹੈ। ਤੇ ਜਿਹੜੇ ਮਾੜੇ ਬੰਦੇ ਚੰਗੀ ਗੱਲ ਕਰਨ ਉਹ ਤਾਂ ਨਹੀਂ ਅਸਰ ਕਰਦੀ, ਮਾੜੀ ਅਸਰ ਕਰ ਜਾਂਦੀ, ਕਿਉਂਕਿ ਉਹਨਾਂ ਦੀ ਕਮਾਈ ਹੋਈ ਹੈ। ਉਹ ਜਿਹੜੇ ਭਲੇ ਪੁਰਸ਼ ਹੈ, ਉਹਨਾਂ ਦੀ ਭਲੀ ਗੱਲ ਉਹਨਾਂ ਨੇ ਕਮਾਈ ਹੁੰਦੀ ਹੈ, ਉਹ ਛੇਤੀ ਅਸਰ ਕਰ ਜਾਂਦੀ ਹੈ। ਜਿਨ੍ਹਾਂ ਦੀ ਕਮਾਈ ਨਹੀਂ ਹੁੰਦੀ, ਅਵਰ ਉਪਦੇਸੇ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ। ਹੋਰਨਾਂ ਨੂੰ ਉਪਦੇਸ਼ ਕਰਨਾ ਤੇ ਆਪ ਕਮਾਉਣਾ ਨਹੀਂ, ਉਹਨੂੰ ਵੀ ਸਜ਼ਾ ਦੱਸੀ ਹੈ ਗੁਰੂ ਅਰਜਨ ਦੇਵ ਮਹਾਰਾਜ ਨੇ। ਗੁਰੂ ਉਪਦੇਸ਼ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸਿੱਖਾਂ ਨੂੰ ਬਖਸ਼ਦੇ ਸੀ, ਉਹ ਦੂਜਿਆਂ ਤੇ ਅਸਰ ਕਰਨਾ ਸੁਭਾਵਿਕ ਗੱਲ ਸੀ। ਮਨੁੱਖ ਦਾ ਸੁਭਾਅ ਮੋੜ ਦੇਣਾ, ਅੰਦਰੋਂ ਸੁਭਾਅ ਹੀ ਮੁੜ ਜਾਣਾ, ਬਚਨ ਕਰਕੇ ਮੋੜ ਦੇਣਾ ਸੁਭਾਅ ਨੂੰ, ਕਿੱਡੇ ਤੇ ਕਿੱਡਾ ਕਠੋਰ ਬੰਦਾ ਵੀ ਹੋਵੇ ਉਹਨੂੰ ਮੋੜ ਦੇਣਾ। ਹਰ ਰੋਜ਼ ਬਚਨ ਕਰਦਿਆਂ ਕਰਦਿਆਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਬਚਨ ਸੁਣਦਿਆਂ ਸੁਣਦਿਆਂ ਉਹ ਜਿਹੜਾ ਆ ਕੇ ਬੈਠਾ ਸੀ ਦੇਖਣ ਗੁਰੂ ਨੂੰ ਕਿੱਦਾਂ ਫੜਿਆ ਜਾਵੇ, ਉਹਨੂੰ ਅਸਲੀ ਸੋਝੀ ਆ ਗਈ ਗੁਰੂ ਨੂੰ ਫੜਾਂਗੇ ਕਿੱਦਾਂ, ਇਸ ਨੂੰ ਕਿੱਦਾਂ ਫੜਿਆ ਜਾਵੇ। ਅਖੀਰ ਸਿੱਟੇ ਤੇ ਗੱਲ ਹੈ ਕਿ ਗੁਰੂ ਨੂੰ ਜੇ ਭਗਤਾਂ ਨੇ ਫੜਿਆ, ਪ੍ਰੇਮ ਕਰਕੇ ਫੜਿਆ, ਪ੍ਰੇਮ ਤੋਂ ਬਿਨਾਂ ਗੁਰੂ ਫੜਿਆ ਨਹੀਂ ਗਿਆ। ਸਾਚ ਕਹੂੰ ਸੁਣ ਲੇਹੋ ਸਭੇ ਜਨ, ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜੇ ਪਰਮੇਸ਼ਰ ਬਸ ਵਿੱਚ ਆਇਆ ਤੇ ਪ੍ਰੇਮ ਕਰਕੇ ਆਇਆ, ਜ਼ਬਰਦਸਤੀ ਮਨ ਹਠ ਕੇ ਨੇ ਨਾ ਪਾਇਓ, ਸਭ ਥੱਕੇ ਕਰਮ ਕਮਾਏ। ਬੜੇ ਬੜੇ ਲੋਕਾਂ ਨੇ ਹਠ ਕਰਕੇ ਕੋਸ਼ਿਸ਼ ਕੀਤੀ ਪਰ ਨਹੀਂ ਪਰਮੇਸ਼ਰ ਮਿਲਿਆ। ਜਿਨ੍ਹਾਂ ਨੇ ਪ੍ਰੇਮ ਕੀਤਾ ਉਹਨਾਂ ਦੇ ਛੇਤੀ ਮਿਲ ਗਿਆ। ਉਹਨੂੰ ਸੋਝੀ ਆ ਗਈ, ਜਿਹੜਾ ਪ੍ਰੇਮ ਕਰੂਗਾ ਛੇਤੀ ਗੁਰੂ ਦੇ ਨੇੜੇ ਪਹੁੰਚ ਜਾਊਗਾ। ਉਹਦਾ ਗੁਰੂ ਨਾਲ ਪ੍ਰੇਮ ਹੋਇਆ, ਪ੍ਰੇਮ ਹੁੰਦਿਆਂ ਹੁੰਦਿਆਂ ਉਹਨੇ ਆਪਣੇ ਅਸਲੀ ਗੱਲ ਮਨ ਦੀ ਕੱਢ ਦਿੱਤੀ।
ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਚਰਨਾਂ ਤੇ ਮੱਥਾ ਰੱਖ ਕੇ ਉੱਚੀ ਉੱਚੀ ਬੋਬਾਂ ਮਾਰ ਕੇ ਰੋਇਆ। ਅਸਲੀ ਗੱਲ ਦੱਸੀ, ਮਹਾਰਾਜ ਮੈਂ ਇਸ ਕੰਮ ਨੂੰ ਆਇਆ ਸੀ, ਮੈਨੂੰ ਰਾਜਿਆਂ ਨੇ ਭੇਜਿਆ ਸੀ ਵੀ ਜਾ ਕੇ ਦੇਖ ਕੇ ਆ ਗੁਰੂ ਨੂੰ ਫੜੀਏ ਕਿੱਦਾਂ। ਮੈਨੂੰ ਮਹਾਰਾਜ ਸੱਚੇ ਪਾਤਸ਼ਾਹ ਮੈਨੂੰ ਪਤਾ ਲੱਗ ਗਿਆ ਤੁਸੀਂ ਕਿੱਦਾਂ ਬੱਸ ਵਿੱਚ ਆਉਂਦੇ ਹੋ, ਪਰ ਮੈਂ ਹੁਣ ਜਾਣਾ ਨਹੀਂ ਚਾਹੁੰਦਾ, ਮੇਰੀ ਇੱਛਾ ਤੁਹਾਡੇ ਕੋਲ ਰਹਿਣ ਦੀ ਹੈ। ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਹਿਣ, ਨਹੀਂ ਕੋਈ ਗੱਲ ਨਹੀਂ, ਤੂੰ ਇੱਕ ਵਾਰ ਜਾਇਆ ਫਿਰ ਵਾਪਸ ਆ ਜੀ। ਗੁਰੂ ਗੋਬਿੰਦ ਸਿੰਘ ਸਾਹਿਬ ਦਾ ਬਚਨ ਮੰਨ ਕੇ, ਉਹਦਾ ਨਾਮ ਸੀ ਦੇਵੀ ਚੰਦ, ਰਾਜੇ ਭੀਮ ਚੰਦ ਦੇ ਪਿਤਾ ਦਾ ਵਜ਼ੀਰ ਸੀ ਇਹ। ਵਡੇਰੀ ਉਮਰ ਸੀ, ਪਿਤਾ ਦੇ ਬਾਅਦ ਫਿਰ ਰਾਜਾ ਭੀਮ ਚੰਦ ਰਾਜਾ ਬਣ ਗਿਆ ਤੇ ਫਿਰ ਉਹਦਾ ਵਜ਼ੀਰ ਬਣ ਗਿਆ। ਸਿਆਣਾ ਕਰਕੇ ਰਾਜੇ ਭੀਮ ਚੰਦ ਨੇ ਇਹਨੂੰ ਭੇਜਿਆ ਸੀ। ਉਹਨੇ ਜਾ ਕੇ ਰਾਜਿਆਂ ਦੀ ਸਭਾ ਇਕੱਠੀ ਕੀਤੀ, ਆਲੇ ਦੁਆਲੇ ਜਿੰਨੇ ਰਾਜੇ ਪਹਾੜੀ ਸਨ ਇਕੱਠੇ ਕੀਤੇ। ਇਕੱਠੇ ਕਰਕੇ ਰਾਜੇ ਭੀਮ ਚੰਦ ਨੇ ਕਿਹਾ ਵੀ ਅੱਜ ਮੇਰਾ ਸੀ I D ਲੈਣ ਵਾਲਾ ਸੋਹੀਆ ਜਿਹੜਾ ਮੈਂ ਭੇਜਿਆ ਸੀ, ਉਹਨੇ ਅੱਜ ਆ ਕੇ ਸਾਰੀ ਖਬਰ ਦੇਣੀ ਹੈ। ਰਾਜੇ ਇਕੱਠੇ ਹੋਏ ਤੇ ਪੁੱਛਿਆ ਦੇਵੀ ਚੰਦ ਨੂੰ, ਉਹਨੇ ਕਿਹਾ ਵੀ ਗੱਲ ਇੱਦਾਂ, ਜੇ ਤੁਸੀਂ ਗੁਰੂ ਨੂੰ ਫੜਨਾ ਹੋਵੇ ਤੁਸੀਂ ਤਾਂ ਸਾਰੇ ਫੌਜਾਂ ਇਕੱਠੀਆਂ ਕਰਕੇ ਔਰੰਗਜ਼ੇਬ ਦੀ ਫੌਜ ਵੀ ਲਿਆਓ ਤਾਂ ਗੁਰੂ ਨੂੰ ਫੜ ਨਹੀਂ ਸਕਦਾ, ਦੁਨੀਆ ਦੇ ਵਿੱਚ ਨਹੀਂ ਕੋਈ ਫੜ ਸਕਦਾ। ਉਹਨੂੰ ਜੇ ਫੜਨਾ ਹੋਵੇ ਤੇ ਫਿਰ ਪ੍ਰੇਮ ਕਰਕੇ ਤਾਂ ਜਿੱਦਾਂ ਮਰਜ਼ੀ ਤੁਸੀਂ ਫੜ ਲਓ, ਪਰ ਜ਼ਬਰਦਸਤੀ ਗੁਰੂ ਨੂੰ ਨਹੀਂ ਫੜ ਸਕਦੇ। ਇਹ ਬਚਨ ਕਰਦਿਆਂ ਕਰਦਿਆਂ ਰਾਜਾ ਭੀਮ ਚੰਦ ਉਸ ਵੇਲੇ ਤਾਂ ਬੋਲਿਆ ਨਾ, ਰਾਜੇ ਉੱਠ ਕੇ ਚਲੇ ਗਏ। ਉਹ ਤੋਂ ਬਾਅਦ ਰਾਜੇ ਭੀਮ ਚੰਦ ਨੂੰ ਗੁੱਸਾ ਚੜ੍ਹਿਆ, ਕ੍ਰੋਧ ਚੜ੍ਹਿਆ। ਇਹ ਤਿੰਨ ਹੱਠ ਮਾੜੇ ਆ, ਰਾਜੇ ਦਾ ਹੱਠ, ਇਸਤਰੀ ਦਾ ਹੱਠ ਤੇ ਬੱਚੇ ਦਾ ਹੱਠ, ਸ਼ਾਸਤਰਾਂ ਨੇ ਮੰਨੇ ਆ। ਇਹ ਤਿੰਨ ਹੱਠ ਬਹੁਤ ਖਤਰਨਾਕ ਗਿਣੇ ਗਏ ਆ। ਤੇ ਰਾਜੇ ਨੇ ਉਹਨੂੰ ਸਜ਼ਾ ਦੇ ਦਿੱਤੀ, ਕਹਿੰਦਾ ਇਹਨੂੰ ਪਤਾ ਲੱਗੇ ਜਿਹੜੀਆਂ ਅੱਖਾਂ ਨਾਲ ਗੁਰੂ ਦੇ ਦਰਸ਼ਨ ਕਰਦਾ ਰਿਹਾ, ਉਹਨਾਂ ਅੱਖਾਂ ਵਿੱਚ ਤਿੰਨ ਤਿੰਨ ਇੰਚ ਲੰਬੇ ਕਿੱਲ ਅੱਗ ਨਾਲ ਲਾਲ ਕਰਕੇ ਇਹਦੀਆਂ ਅੱਖਾਂ 'ਚ ਖੋਭ ਦਿਓ, ਇਹਨੂੰ ਸਜ਼ਾ ਦਿਓ। ਜਲਾਦਾਂ ਨੇ ਬੰਨ੍ਹ ਲਿਆ ਜਾ ਕੇ ਪਹਾੜੀ ਤੇ, ਕਿੱਲ ਵੀ ਲਾਲ ਕਰ ਲਏ ਤੇ ਖੋਭਣ ਵਾਸਤੇ ਜਲਾਦਾਂ ਨੇ ਤਿਆਰੀ ਕੀਤੀ ਆ, ਕਿਉਂਕਿ ਕਿਸੇ ਟਾਈਮ ਜਲਾਦ ਉਹਦੇ ਹੁਕਮ ਵਿੱਚ ਚੱਲਦੇ ਸੀ। ਅੱਜ ਜਲਾਦਾਂ ਨੂੰ ਹੁਕਮ ਰਾਜੇ ਭੀਮ ਚੰਦ ਦਾ ਮੰਨਣਾ ਪਿਆ। ਉਹਨੇ ਜਦੋਂ ਬੇਨਤੀ ਕੀਤੀ, ਭੀਮ ਚੰਦ ਤੂੰ ਮਾਫੀ, ਭੀਮ ਚੰਦ ਤੋਂ ਮਾਫੀ ਮੰਗ ਲਾ, ਮਾਫੀ ਮੰਗ ਲਾ, ਤੈਨੂੰ ਛੱਡ ਦੂਗਾ। ਸਾਡਾ ਮਨ ਮੰਨਦਾ ਨਹੀਂ ਤੇਰੀਆਂ ਅੱਖਾਂ 'ਚ ਕਿੱਲ ਲਾ ਦਈਏ, ਤੂੰ ਸਾਡਾ, ਅਸੀਂ ਕਿਸੇ ਟਾਈਮ ਤੇਰਾ ਹੁਕਮ ਮੰਨਦੇ ਸੀ।
ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਨਿਰਭਉ ਜਪੇ ਸਗਲ ਭਉ ਮਿਟੇ, ਪ੍ਰਭ ਕਿਰਪਾ ਤੇ ਪ੍ਰਾਣੀ ਛੁੱਟੇ। ਜਿਨ੍ਹਾਂ ਨੇ ਨਿਰਭਉ ਪਰਮੇਸ਼ਰ ਨਿਰੰਕਾਰ ਨੂੰ ਜਪਿਆ, ਉਹਨਾਂ ਦੇ ਸਾਰੇ ਭੈ ਖਤਮ ਹੋ ਜਾਂਦੇ ਆ। ਉਹ ਕਹਿੰਦਾ ਭਾਈ ਮੇਰਾ ਇਹ ਕੁਛ ਨਹੀਂ ਵਿਗਾੜ ਸਕਦਾ। ਜਾਮ ਗੁਰੂ ਹੋਏ ਬਲ ਲੱਖ ਬਾਹੇ ਕਿਆ ਕੀਜੈ। ਅਗਰ ਗੁਰੂ ਕਿਸੇ ਬਲ ਹੋ ਜਾਵੇ, ਲੱਖਾਂ ਬਾਹਾਂ ਉਲਰਦੀਆਂ ਹੋਣ, ਉਹਦਾ ਕੁਛ ਨਹੀਂ ਵਿਗਾੜ ਸਕਦੇ। ਜੇ ਤੁਹਾਡਾ ਮੇਰੇ ਨਾਲ ਪ੍ਰੇਮ ਹੈ ਤੇ ਇੱਕ ਗੱਲ ਕਰੋ ਵੀ ਮੈਨੂੰ ਪੰਜ ਸੱਤ ਮਿੰਟ ਦਿਓਗੇ ਤੁਸੀਂ? ਉਹ ਕਹਿਣਗੇ ਠੀਕ ਹੈ, ਮੈਨੂੰ ਤੁਸੀਂ ਪੰਜ ਸੱਤ ਮਿੰਟ ਦੇ ਦਿਓ, ਉਹਦੇ ਤੋਂ ਬਾਅਦ ਮੈਂ ਤੁਹਾਨੂੰ ਇਸ਼ਾਰਾ ਕਰ ਦੂੰਗਾ, ਤੁਸੀਂ ਕਿੱਲ ਚੱਕ ਕੇ ਮੇਰੀਆਂ ਅੱਖਾਂ 'ਚ ਖੋਭ ਦਿਓ। ਜਲਾਦ ਮੰਨ ਗਏ ਤੇ ਦੇਵੀ ਚੰਦ ਨੇ ਬੈਠ ਕੇ ਇਕਾਗਰ ਹੋ ਕੇ ਇਕਾਗਰ ਹੋ ਕੇ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਚਰਨਾਂ ਦਾ ਧਿਆਨ ਧਰਿਆ। ਇਸ਼ਾਰਾ ਕਰ ਦਿੱਤਾ, ਜਲਾਦਾਂ ਨੇ ਕਿੱਲ ਖੋਭ ਦਿੱਤੇ, ਉਹ ਕਿੱਲ ਖੋਭ ਕੇ ਚਲੇ ਗਏ। ਦੇਵੀ ਚੰਦ ਜੀ ਦਾ ਸੁੱਤਾ ਉੱਠਿਆ ਹੁੰਦਾ ਸੁਪਨੇ ਦੀ ਵਾਂਗਰ, ਅੱਖਾਂ ਤੇ ਹੱਥ ਫੇਰਿਆ, ਕੁਛ ਨਹੀਂ ਹੈ। ਬੜਾ ਹੈਰਾਨ ਹੋਇਆ, ਵਰਤਿਆ ਸਭ ਕੁਝ ਸੱਚ ਹੈ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਤੇਰੀਆਂ ਤੂੰ ਜਾਣੇ। ਉੱਥੋਂ ਉੱਠਿਆ, ਫਿਰ ਰਾਜ ਵੱਲ ਨੂੰ ਨਹੀਂ ਗਿਆ। ਰਾਜੇ ਭੀਮ ਚੰਦ ਦਾ ਹੁਕਮ ਸੀ ਕਿ ਇਹਦੀ ਲਾਸ਼ ਸਵੇਰ ਨੂੰ ਚੱਕ ਕੇ ਲਿਆ ਕੇ ਸ਼ਾਹੀ ਦਰਵਾਜ਼ੇ ਤੇ ਟੰਗਣੀ ਆ, ਲੋਕਾਂ ਨੂੰ ਪਤਾ ਲੱਗੇ ਕਿ ਰਾਜੇ ਭੀਮ ਚੰਦ ਦਾ ਵਿਰੋਧ ਕੀਤਾ ਸੀ ਇਹਨੇ, ਇਹਨੂੰ ਸਜ਼ਾ ਦਿੱਤੀ ਹੈ ਇਹ। ਉਹ ਸਿੱਧਾ ਅਨੰਦਪੁਰ ਸਾਹਿਬ ਦੀ ਧਰਤੀ ਪਹੁੰਚਿਆ, ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਜਿੱਥੇ ਉਹਨਾਂ ਦਾ ਆਸਣ ਸੀ ਸਾਹਮਣੇ ਚਲਿਆ ਗਿਆ। ਪਹਿਰਾ ਲੱਗਿਆ ਹੋਇਆ, ਪਹਿਰੇਦਾਰ ਨੂੰ ਬੇਨਤੀ ਕੀਤੀ ਮੈਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਦਰਸ਼ਨ ਕਰਨੇ ਆ। ਉਹ ਕਹਿਣ ਲੱਗੇ ਵੀ ਨਹੀਂ, ਤੂੰ ਅੰਦਰ ਨਹੀਂ ਜਾ ਸਕਦਾ। ਕਹਿਣ ਲੱਗਾ ਕਿਉਂ? ਕਹਿਣ ਲੱਗੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਸਿਹਤ ਨਹੀਂ ਚੰਗੀ। ਉਹ ਕਹਿਣ ਲੱਗਿਆ ਕੱਲ੍ਹ ਤਾਂ ਮੈਂ ਹਲੇ ਇੱਥੋਂ ਗਿਆ, ਦੋ ਦਿਨ ਹੋਏ ਆ ਮੈਨੂੰ ਇੱਥੋਂ ਗਏ ਨੂੰ, ਉਦੋਂ ਤਾਂ ਚੰਗੇ ਭਲੇ ਸੀ। ਕਹਿੰਦਾ ਵੀ ਪਤਾ ਨਹੀਂ ਹੈ। ਸੇਵਾਦਾਰ ਕਹਿੰਦਾ ਮੈਨੂੰ ਵੀ ਪਤਾ ਨਹੀਂ, ਮੈਂ ਸੁਣੀ ਸੁਣਾਈ ਗੱਲ ਹੈ, ਮੈਂ ਤਾਂ ਅੰਦਰੋਂ ਜਿਹੜੇ ਸੇਵਾਦਾਰ ਆਏ ਉਹਨਾਂ ਤੋਂ ਗੱਲ ਸੁਣੀ ਆ। ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਲੰਮੇ ਪਏ ਸੀ ਤੇ ਉਹਨਾਂ ਦੇ ਪੈਰਾਂ 'ਚੋਂ ਲਹੂ ਚੱਲਣ ਲੱਗ ਗਿਆ ਤੇ ਉਹਨੇ ਮੈਨੂੰ ਦੱਸਿਆ ਵੀ ਪੈਰਾਂ ਤੇ ਪੱਟੀਆਂ ਬੰਨੀਆਂ ਹੋਈਆਂ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਮੰਜੇ ਤੇ ਲੰਮੇ ਪਏ। ਅੰਦਰੋਂ ਆਵਾਜ਼ ਸੁਣ ਕੇ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਆਵਾਜ਼ ਮਾਰੀ, ਕੌਣ ਹੈ? ਕਹਿੰਦੇ ਮਹਾਰਾਜ ਦੇਵੀ ਚੰਦ ਹੈ, ਰਾਜੇ ਭੀਮ ਚੰਦ ਦਾ ਵਜ਼ੀਰ। ਕਹਿੰਦੇ ਅੰਦਰ ਭੇਜ ਦੇ। ਦੇਵੀ ਚੰਦ ਅੰਦਰ ਚਲਿਆ ਗਿਆ। ਪੱਟੀਆਂ ਬੰਨੀਆਂ ਹੋਈਆਂ ਤੇ ਵਿੱਚੋਂ ਲਹੂ ਸਿੰਮਦਾ, ਪੱਟੀਆਂ ਲਿਬੜੀਆਂ ਹੋਈਆਂ ਲਹੂ ਦੇ ਨਾਲ।
ਉਹਨੇ ਪੁੱਛਿਆ, ਮਹਾਰਾਜ ਆਪ ਜੀ ਦੇ ਪੈਰਾਂ ਨੂੰ ਕੋਈ ਤਕਲੀਫ, ਕੋਈ ਨੰਗੇ ਪੈਰੀਂ ਤੁਰੇ, ਕੀ ਲੱਗਿਆ? ਸਾਹਿਬ ਕਹਿਣ ਲੱਗੇ, ਦੇਵੀ ਚੰਦਾ ਛੱਡ ਤੂੰ ਲੱਗਣੇ ਦੀ ਗੱਲ ਛੱਡ, ਤੂੰ ਤੂੰ ਕੱਲ੍ਹ ਦੀ ਗੱਲ ਸੁਣਾ, ਤੇਰੇ ਨਾਲ ਕਿੱਦਾਂ ਬੀਤੀ? ਉਹਨੇ ਫਿਰ ਸਾਰੀ ਗੱਲ ਸੁਣਾਈ। ਕਹਿੰਦਾ ਮਹਾਰਾਜ ਮੈਨੂੰ ਪਤਾ ਨਹੀਂ ਲੱਗਿਆ, ਪਰ ਮੈਨੂੰ ਸਜ਼ਾ ਉਹਨਾਂ ਨੇ ਦਿੱਤੀ ਵੀ ਤਿੰਨ ਤਿੰਨ ਇੰਚ ਲੰਬੇ ਇਹਦੇ ਅੱਖਾਂ 'ਚ ਲਾਲ ਕਰਕੇ ਕਿੱਲ ਅੱਖਾਂ 'ਚ ਠੋਕ ਦਿਓ। ਕਹਿੰਦਾ ਮਹਾਰਾਜ ਇਹ ਕਿੱਲ ਤਾਂ ਉਹਨਾਂ ਨੇ ਠੋਕ ਦਿੱਤੇ, ਪਰ ਮੈਨੂੰ ਪਤਾ ਨਹੀਂ ਲੱਗਿਆ, ਮੈਂ ਜਿੱਦਾਂ ਸੁਪਨੇ ਵਾਂਗਰ ਉੱਠਿਆ ਹੋਊਗਾ, ਨਾ ਮੈਨੂੰ ਕਿੱਲਾਂ ਦਾ ਪਤਾ ਲੱਗਿਆ, ਨਾ ਮੈਨੂੰ ਕੁਛ ਜਿੱਦਾਂ ਸੁਪਨੇ ਵਾਂਗਰ ਕੋਈ ਤਕਲੀਫ ਨਹੀਂ ਹੋਈ। ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਸਿਰਹਾਣੇ ਥੱਲੇ ਹੱਥ ਮਾਰਿਆ, ਦੋ ਕਿੱਲ ਕੱਢ ਕੇ ਦੇਵੀ ਚੰਦ ਨੂੰ ਦਿਖਾਲ ਕੇ ਕਹਿੰਦੇ ਇਹ ਤਾਂ ਨਹੀਂ ਸੀ। ਦੇਵੀ ਚੰਦ ਹੈਰਾਨ ਹੋ ਗਿਆ, ਪੈਰਾਂ ਥੱਲੇ ਮਿੱਟੀ ਨਿਕਲ ਗਈ, ਕਿੱਲ ਤਾਂ ਉਹੀ ਹੈ, ਇਹ ਕਿੱਲ ਇੱਥੇ ਕਿੱਦਾਂ ਪਹੁੰਚ ਗਏ? ਇਹ ਕਿੱਲ ਉਹੀ ਹੈ ਜਿਸ ਉਸ ਪਹਾੜੀ ਤੇ ਮੇਰੀਆਂ ਅੱਖਾਂ ਵਿੱਚ ਖੋਭੇ ਸੀ। ਬਹੁਤ ਹੈਰਾਨ ਹੋਇਆ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੂੰ ਪੁੱਛਣ ਲੱਗਿਆ, ਮਹਾਰਾਜ ਇਹ ਕਿੱਲ ਮਹਾਰਾਜ ਇੱਥੇ ਕਿੱਦਾਂ ਪਹੁੰਚ ਗਏ? ਸਾਹਿਬ ਕਹਿਣ ਲੱਗੇ, ਦੇਵੀ ਚੰਦਾ ਤੂੰ ਸਾਡਾ ਬੜਾ ਭਲਾ ਕਰ ਦਿੱਤਾ, ਜਦੋਂ ਤੇਰੀਆਂ ਅੱਖਾਂ 'ਚ ਕਿੱਲ ਚੋਭੇ ਆ ਤੇ ਧਿਆਨ ਧਰਿਆ ਸੀ ਸਾਡੇ ਚਰਨਾਂ ਦਾ, ਉਹ ਕਿੱਲ ਤੇਰੀਆਂ ਅੱਖਾਂ 'ਚ ਨਹੀਂ ਲੱਗੇ, ਸਾਡਿਆਂ ਪੈਰਾਂ 'ਚ ਲੱਗ ਗਏ। ਜੇ ਤੂੰ ਕਿਤੇ ਸਾਡੀਆਂ ਅੱਖਾਂ ਦਾ ਧਿਆਨ ਧਰ ਲੈਂਦਾ, ਉਹ ਕਿੱਲ ਸਾਡੀਆਂ ਅੱਖਾਂ 'ਚ ਚੁੱਭ ਜਾਣੇ ਸੀ। ਤੂੰ ਸਾਡਾ ਬੜਾ ਭਲਾ ਕੀਤਾ। ਇਹਨੂੰ ਕਹਿੰਦੇ ਮਨ ਬੇਧਿਆ ਚਰਨਾਰ ਬਿੰਦ। ਗੁਰੂ ਦੇ ਚਰਨਾਂ ਨੂੰ ਮੁੱਖ ਰੱਖ ਕੇ, ਗੁਰੂ ਦੇ ਚਰਨਾਂ 'ਚ ਆਸਰਾ ਲੈ ਕੇ, ਇਹ ਸਿੱਖ, ਇਹੋ ਜਿਹਾ ਸਿੱਖ ਇੱਕ ਭਾਈ ਗੋਂਦਾ ਵੀ ਹੋਇਆ ਸਤਵੇਂ ਪਾਤਸ਼ਾਹ ਜੀ ਗੁਰੂ ਹਰਰਾਏ ਸਾਹਿਬ ਜੀ ਦਾ ਮਹਾਰਾਜ ਦਾ ਸਿੱਖ, ਜਿਹਨੇ ਗੁਰੂ ਹਰਰਾਏ ਸਾਹਿਬ ਮਹਾਰਾਜ ਦੇ ਚਰਨ ਫੜ ਲਏ ਸੀ ਕਾਬਲ ਵਿੱਚ। ਉੱਥੇ ਬੈਠੇ ਨੇ, ਚਰਨ ਫੜ ਲਏ, ਸਾਹਿਬ ਉੱਠੇ ਨਹੀਂ ਸਾਰੀ ਦਿਹਾੜੀ। ਸੇਵਾਦਾਰ ਨੇ ਕਿਹਾ, ਮਹਾਰਾਜ ਪ੍ਰਸ਼ਾਦਾ ਵਰਤਾਈਏ ਜੀ? ਕਹਿੰਦੇ ਨਹੀਂ ਭਾਈ। ਤਿੰਨ ਵੱਜ ਗਏ ਸ਼ਾਮ ਦੇ, ਦੀਵਾਨ ਨਹੀਂ ਸਮਾਪਤੀ ਵੀ ਹੋ ਗਈ। ਤੇ ਜਦੋਂ ਤਿੰਨ ਵਜੇ ਤੋਂ ਬਾਅਦ ਚਾਰ ਵਜੇ ਜਾ ਕੇ ਸਿੱਖ ਨੇ ਚਰਨ ਛੱਡੇ ਤੇ ਸਾਹਿਬ ਕਹਿੰਦੇ ਹੁਣ ਪ੍ਰਸ਼ਾਦੇ ਦੀ ਘੰਟੀ ਵਜਾਓ। ਪੁੱਛਿਆ, ਮਹਾਰਾਜ ਅੱਜ ਦੇਰ ਕਰ ਦਿੱਤੀ ਪ੍ਰਸ਼ਾਦੇ ਨੂੰ। ਕਹਿੰਦੇ ਬਾਈ ਇੱਕ ਸਿੱਖ ਸਾਡੇ ਚਰਨ ਨਹੀਂ ਛੱਡਦਾ ਸੀ, ਕਾਬਲ ਵਿੱਚ ਭਾਈ ਗੋਂਦਾ ਸਾਡੇ ਚਰਨਾਂ ਨੂੰ ਫੜ ਕੇ ਬੈਠਾ ਸੀ। ਜਦੋਂ ਭਾਈ ਗੋਂਦਾ ਆਇਆ ਤੇ ਉਹਨੂੰ ਪੁੱਛਿਆ, ਫਿਰ ਉਹਨੇ ਦੱਸਿਆ ਗੁਰੂ ਦੇ ਚਰਨਾਂ ਨੂੰ ਇਕਾਗਰ ਹੋ ਕੇ ਫੜ ਲੈਣਾ, ਇਹਨੂੰ ਕਹਿੰਦੇ ਮਨ ਵੇਧਿਆ। ਜਿਨ੍ਹਾਂ ਨੇ ਗੁਰੂ ਦੇ ਚਰਨਾਂ ਨਾਲ ਆਪਣਾ ਮਨ ਵਿੱਝ ਗਿਆ, ਜਿਨ੍ਹਾਂ ਦਾ ਵੱਜ ਗਿਆ। ਚਰਨਾਰ ਬਿੰਦ ਦਰਸ਼ਨ ਲਗੜਾ ਸਾਹੋ, ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹੋ। ਉਹਨਾਂ ਨੇ ਫਿਰ ਇਹੀ ਲਾਹਾ ਸਮਝਿਆ ਜਿਨ੍ਹਾਂ ਨੂੰ ਇਹ ਅਵਸਥਾ ਮਿਲ ਗਈ, ਪਰਮੇਸ਼ਰ ਦੇ ਓਟ ਤੋਂ ਬਿਨਾਂ ਦੂਸਰੀ ਓਟ ਤੱਕੀ ਨਹੀਂ।
ਦਰਸ਼ਨਾਂ ਦੀ ਇੱਛਾ ਹਰ ਵੇਲੇ ਮਨ ਦੇ ਅੰਦਰ ਬਣ ਗਈ, ਸੰਸਾਰਕ ਪਦਾਰਥਾਂ ਦੀ ਇੱਛਾ ਖਤਮ ਹੋ ਗਈ, ਕੁਛ ਨਹੀਂ ਚਾਹੀਦਾ, ਕੋਈ ਵਸਤੂ ਚਾਹੀਦੀ ਨਹੀਂ। ਜਦੋਂ ਮਹਾਂ ਸਿੰਘ ਨੂੰ ਪਤਾ ਲੱਗ ਗਿਆ ਅਸਲ ਗੱਲ ਦਾ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਤਿੰਨ ਲੋਕ ਦਾ ਰਾਜ ਵੀ ਦੇ ਰਹੇ, ਕਹਿੰਦਾ ਮਹਾਰਾਜ ਲੈਣਾ ਹੀ ਕੁਛ ਨਹੀਂ ਜੀ, ਪਤਾ ਲੱਗ ਗਿਆ, ਕੋਈ ਕਿਸੇ ਵਸਤੂ ਦੀ ਇੱਛਾ ਨਹੀਂ ਜੀ ਹੈ, ਬਸ ਇੱਕੋ ਹੀ ਇੱਛਾ ਮਹਾਰਾਜ, ਜਿਹੜਾ ਤੁਹਾਡੇ ਨਾਲ ਬਦਾਵਾ ਦੇ ਬੈਠੇ ਹੋ ਪਾੜ ਦਿਓ ਜੀ। ਫਿਰ ਇੱਕੋ ਹੀ ਸਿੱਖ ਦੀ ਇੱਛਾ ਰਹਿ ਜਾਂਦੀ ਹੈ, ਜਦ ਇੱਥੇ ਅਵਸਥਾ ਪਹੁੰਚ ਜਾਂਦੀ ਫਿਰ ਕਹਿੰਦਾ ਓਟ ਗੋਬਿੰਦ ਗੋਪਾਲ ਰਾਏ, ਮਹਾਰਾਜ ਤੁਹਾਡੇ ਚਰਨਾਂ ਤੋਂ ਬਿਨਾਂ ਹੋਰ ਕੋਈ ਓਟ ਆਸਰਾ ਹੈ ਹੀ ਨਹੀਂ ਹੈ। ਸੇਵਾ ਸੁਆਮੀ ਲਾਹੋ, ਸੇਵਾ ਕਰਕੇ ਸਾਰਾ ਜੀਵਨ ਗੁਜ਼ਾਰ ਦੇਣਾ। ਇੱਥੇ ਬਹੁਤ ਸਾਰੇ ਮਹਾਂਪੁਰਸ਼ ਆਪਣੀਆਂ ਸਵਾਸਾਂ ਤੱਕ ਜੀਵਨ ਲਾ ਗਏ, ਜਿਨ੍ਹਾਂ ਦੀ ਅਵਸਥਾ ਉੱਥੇ ਤੱਕ ਪਹੁੰਚੀ ਹੋਈ ਸੀ। ਸੰਤ ਬਾਬਾ ਬਹਾਲ ਸਿੰਘ ਜੀ ਰਾਤ ਦੀ ਬਾਰਾਂ ਤੋਂ ਦੋ ਰੌਲ ਸਾਰੀ ਜ਼ਿੰਦਗੀ ਲਾਈ ਉਹਨਾਂ ਨੇ ਮੂਲ ਮੰਤਰ ਦੀ, ਅਖੀਰ ਤੱਕ ਸਵਾਸਾਂ ਤੱਕ ਉੱਪਰ ਜਾ ਕੇ ਸਰੀਰ ਡਿੱਗ ਗਿਆ। ਜਿੱਥੇ ਰੌਲ ਲਾਉਂਦੇ ਮੂਲ ਮੰਤਰ ਦੀ, ਉੱਥੇ ਜਾ ਕੇ ਸਰੀਰ ਡਿੱਗ ਪਿਆ। ਡਿੱਗਿਆ ਸਰੀਰ, ਫਿਰ ਰੌਲ ਛੱਡੀ ਹੈ, ਨਹੀਂ ਤੇ ਅਖੀਰ ਸਵਾਸਾਂ ਤੱਕ ਸੇਵਾ ਸੁਆਮੀ ਲਾਹੋ। ਇਹ ਲਾਹਾ ਖੱਟਿਆ ਸੇਵਾ ਪਰਮੇਸ਼ਰ ਦੇ ਚਰਨਾਂ ਦੀ ਸੇਵਾ ਕਰਕੇ ਉਹਨੂੰ ਹੀ ਲਾਹਾ ਸਮਝਿਆ, ਬਾਕੀ ਸੰਸਾਰ ਦੇ ਪਦਾਰਥ ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਹ ਅਵਸਥਾ ਵਾਲੇ ਪੁਰਖਾਂ ਨੂੰ ਇਹ ਗੱਲ ਮਿਲਦੀ ਹੈ ਕਿ ਮੇਰੇ ਸਵਾਸ ਸੇਵਾ ਵਿੱਚ ਬਤੀਤ ਹੋ ਜਾਣ, ਉਸ ਪਰਮੇਸ਼ਰ ਦਾ ਓਟ ਆਸਰਾ ਮੈਨੂੰ ਮਿਲ ਜਾਵੇ। ਉਹਨਾਂ ਨੇ ਓਟ ਆਸਰਾ ਦਿੱਤਾ ਤਾਂ ਹੀ ਦੇਵੀ ਚੰਦ ਦੀਆਂ ਅੱਖਾਂ 'ਚ ਤੇ ਕਿੱਲ ਨਹੀਂ ਖੁੱਭੇ, ਜਾਂ ਦੇਵੀ ਚੰਦ ਅੰਨਾ ਹੋ ਜਾਣਾ ਸੀ। ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹੋ, ਵਿਖਿਆ ਪੋਹਿ ਨ ਸਕੀ ਮਿਲ ਸਾਧੂ ਗੁਣ ਗਾਹੋ। ਜਿਹਨੂੰ ਇਹ ਅਵਸਥਾ ਮਿਲ ਜਾਂਦੀ ਹੈ, ਉਹ ਜਿੱਥੇ ਮਰਜ਼ੀ ਬੈਠ ਜਾਣ, ਚੋਰਾਂ 'ਚ ਬੈਠ ਜਾਣ, ਠੱਗਾਂ 'ਚ ਬੈਠ ਜਾਣ, ਸ਼ਰਾਬੀਆਂ 'ਚ ਬਹਿ ਜਾਣ, ਸਮੈਕੀਆਂ 'ਚ ਬਹਿ ਜਾਣ, ਉਹਨਾਂ ਨੂੰ ਇਹ ਗੱਲਾਂ ਸਪਰਸ਼ ਨਹੀਂ ਕਰਦੀਆਂ, ਉਹਨਾਂ ਦੇ ਇਹ ਗੱਲਾਂ ਨੇੜੇ ਨਹੀਂ ਆਉਂਦੀਆਂ। ਵਿਖਿਆ ਪੋਹੇ ਨਾ ਸਕੀ ਮਿਲ ਸਾਧੂ ਗੁਣ ਗਾਹੋ, ਜਿਨ੍ਹਾਂ ਨੂੰ ਸਾਧੂ ਦੀ ਸੰਗਤ ਮਿਲ ਗਈ, ਸਾਧੂ ਦੀ ਸੰਗਤ ਕਰਕੇ ਪਰਮੇਸ਼ਰ ਦੇ ਗੁਣ ਗਾਉਣ ਦਾ ਸਮਾਂ ਪ੍ਰਾਪਤ ਹੋ ਗਿਆ। ਸਾਧੂ ਦੀ ਸੰਗਤ ਕਰਕੇ ਸੰਤ ਜਨਾਂ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੁੱਖ ਗਵਾਇਓ। ਸੰਤਾਂ ਦੇ ਨਾਲ ਮਿਲ ਕੇ ਹਰੀ ਦਾ ਜਸ ਕਰਨ ਦਾ ਲਾਭ ਇਹ ਆ, ਕਰੋੜਾਂ ਜਨਮਾਂ ਦੇ ਦੁੱਖ ਖਤਮ ਹੋ ਜਾਂਦੇ ਆ। ਸਾਧੂ ਨਾਲ ਤੀਰਥ ਯਾਤਰਾ ਨੂੰ ਜਾਈਏ ਦਸ ਗੁਣਾ ਲਾਭ ਹੈ, ਨਹੀਂ ਤਾਂ ਇੱਕ ਗੁਣਾ ਲਾਭ ਹੈ। ਮਹਾਂਪੁਰਸ਼ਾਂ ਨੇ ਦੱਸਿਆ ਵੀ ਦਸ ਗੁਣਾ ਲਾਭ ਹੈ। ਸੰਤ ਮਹਾਰਾਜ ਜੀ ਕਈ ਵਾਰੀ ਹਜ਼ੂਰ ਸਾਹਿਬ ਨੂੰ ਜਾਇਆ ਕਰਦੇ ਸਨ, ਕਈ ਵਾਰੀ ਹੋਰ ਤੀਰਥਾਂ ਤੇ ਸੰਗਤ ਨੂੰ ਨਾਲ ਲੈ ਕੇ ਜਾਇਆ ਕਰਦੇ ਸਨ। ਜਿੰਨਾ ਲਾਭ ਸਾਧੂ ਨੂੰ ਮਿਲਦਾ, ਉਹਦੇ ਨਾਲ ਵਾਲੀ ਸੰਗਤ ਨੂੰ ਕੁਛ ਨਹੀਂ ਕਰਨਾ ਪੈਂਦਾ, ਉਹਨਾਂ ਨੂੰ ਵੈਸੇ ਹੀ ਮਿਲ ਜਾਂਦਾ ਫਲ। ਜਿਹੜੇ ਉਹਦੇ ਨਾਲ ਗਏ ਹੁੰਦੇ ਆ ਉਹਨਾਂ ਨੂੰ ਵੈਸੇ ਹੀ ਸਤਿਕਾਰ ਮਿਲ ਜਾਂਦਾ।